ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਮੋਰਚੇ ਦੀ ਅੱਜ ਗੱਲ ਕਰਨੀ ਹੈ। ਵੈਸੇ ਇਹ ਜਿਹੜਾ ਕਿਸਾਨੀ ਮੋਰਚਾ ਹੈ, ਇਹ ਜਿਨ੍ਹਾਂ ਨੇ ਸ਼ੁਰੂ ਕੀਤਾ ਉਹ ਕਾਮਰੇਡ ਲਾਣਾ, punjab ਨੂੰ ਲੁੱਟਣ ਵਾਲੇ ਨੇ ਅਤੇ ਇਹ ਮੋਰਚੇ ਦੇ ਵਿੱਚ ਕੋਈ ਨਾ ਕੋਈ ਇਹ ਭਾਂਬੜ ਬਾਲਣਗੇ ਅਤੇ ਫਿਰ ਸਰਕਾਰ ਨੂੰ ਮਜਬੂਰ ਕਰਨਗੇ ਕਿ ਕੋਈ ਕਾਰਵਾਈ ਹੋਵੇ, ਫਿਰ ਕਹਿਣਗੇ ਹਕੂਮਤ ਧੱਕਾ ਕਰਦੀ ਹੈ। ਦੋ ਤਿੰਨ ਗੱਲਾਂ ਹੋਰ ਧਿਆਨ ਦੇ ਨਾਲ ਵੇਖਿਓ। ਇੱਕ ਤਾਂ ਅੰਮ੍ਰਿਤਸਰ ਦਾ ਸੂਰਜ ਆ ਜਿਹੜਾ ਕਹਿੰਦਾ ਮੈਂ ਮੁਸਲਮਾਨ ਸੀ ਪਹਿਲਾਂ, ਨਿਹੰਗ ਬਾਣਾ ਪਾਇਆ ਹੋਇਆ ਉਹਨੇ, ਅਤੇ ਉਹਨੂੰ ਫੂਕਦੇ ਹੀ ਜਾਣਗੇ ਮੀਡੀਆ ਵਾਲੇ। ਬਾਬਾ ਜੀ ਕਹਿੰਦਾ ਸੀ ਲੱਤਾਂ ਨਹੀਂ ਖਿੱਚਦੇ, ਲੱਤਾਂ ਤੋੜ ਦਿੰਦੇ ਹੁੰਦੇ ਆ। ਇਹੋ ਜਿਹਿਆਂ ਨੇ ਕਿਤੇ ਨਾ ਕੁੱਤੇ ਦੇ ਸੋਟੀ ਨਹੀਂ ਮਾਰੀ ਹੁੰਦੀ ਅਤੇ ਦਲਾਲ ਮੀਡੀਆ ਵਾਲੇ ਨੂੰ ਖਬਰ ਚਾਹੀਦੀ ਹੁੰਦੀ ਹੈ ਵੀ ਵਾਇਰਲ ਹੋਵੇ, ਇਹ ਜਾ ਕੇ ਮੂਹਰੇ ਮਾਈਕ ਕਰ ਦਿੰਦੇ ਆ। ਯਾਰ ਮਾੜੀ ਮੋਟੀ ਕੋਈ ਅਕਲ ਦੀ ਗੱਲ ਕਰ ਲਓ। ਉਹ ਇੱਕ ਇਨਸਾਨ ਸਾਹਿਬ ਚੜ੍ਹਾਈ ਜਾਂਦਾ, ਕਹਿੰਦਾ ਗੱਡ ਤੇ ਝੰਡੇ ਅਸੀਂ ਖਾਲਸਾ ਰਾਜ ਦੇ। ਸ਼ਰਮ ਹੈ ਮਾੜੀ ਮੋਟੀ? ਇਹ ਖਾਲਸਾ ਰਾਜ ਹੈ? ਜਦੋਂ ਛਿੱਤਰ ਫਿਰਿਆ ਨਾ ਤੇ ਮੁੜ ਕੇ ਫਿਰ ਕੀ ਬਣਦਾ ਹੁੰਦਾ ਇਹ ਸਭ ਨੂੰ ਪਤਾ ਹੈ। ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲੈ ਲਓ। ਇਹ ਗੁਲੇਲ ਚੱਕੀ ਫਿਰਦਾ ਲੈ, ਕਹਿੰਦਾ ਆਰਮੀ ਦੇ ਗੁਲੇਲ ਨਾਲ ਨਿਸ਼ਾਨੇ ਲਾਵਾਂਗੇ। ਉਹਨਾਂ ਕੋਲ ਅਸਲਾ ਪਤਾ ਕਿਹੋ ਜਿਹਾ? ਇੱਕ ਫਾਇਰ ਨਾ 40-40 ਵਜੇ ਦੀ ਲੰਘਦਾ। ਅਕਲ ਤੋਂ ਕੰਮ ਲੈ ਲਓ ਮਾੜਾ ਮੋਟਾ। ਕੀ ਹੁਣ ਜਥੇਬੰਦੀ ਨੂੰ ਪਤਾ ਨਹੀਂ ਵੀ ਜਿਹੜੇ ਇਹੋ ਜਿਹੇ ਹੁੱਲੜਬਾਜ਼ ਆ, ਨਿਹੰਗ ਲਾਣਾ ਜਾ ਕੇ ਵਿੱਚ ਵਾੜਿਆ, ਇਹ ਮੋਰਚਾ ਖਰਾਬ ਕਰਨ ਵਾਸਤੇ ਨੇ ਜਾਂ ਅੱਗ ਲਾਉਣ ਵਾਸਤੇ ਨੇ? ਐਵੇਂ ਥੋੜ੍ਹੀ ਅਗਲੇ ਨੇ ਸਿੱਖ ਕੌਮ ਨੂੰ ਅੱਤਵਾਦੀ ਕਿਹਾ, ਅਗਲੇ ਨੇ ਜਰਾਇਮ ਪੇਸ਼ਾ ਕੌਮ ਐਵੇਂ ਥੋੜ੍ਹੀ ਕਿਹਾ, ਇਹ ਕਰਤੂਤਾਂ ਕਰਕੇ ਕਿਹਾ ਅਗਲੇ ਨੇ। ਪਰ ਸਾਨੂੰ ਸ਼ਰਮ ਆਉਣੀ ਨਹੀਂ। ਇੱਕ ਹੋਰ ਬੇਨਤੀ ਇਹਨਾਂ ਜਥੇਬੰਦੀਆਂ ਦੀ ਮੈਂ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਇਹਨੇ ਇੱਕ ਟ੍ਰੈਂਡ ਬਣਾਇਆ ਹੋਇਆ ਜਿਹੜਾ ਨਾ ਕੋਈ ਬੰਦਾ ਮਰਨ ਵਾਲਾ ਹੁੰਦਾ, ਭਾਵੇਂ ਕੋਈ ਬਿਮਾਰ ਹੋਵੇ, ਭਾਵੇਂ ਉਹਦੀ ਉਮਰ ਲੱਗੀ ਹੋਵੇ ਨੇੜੇ, ਇਹ ਉਹਨੂੰ ਨਿਗਾਹ 'ਚ ਰੱਖਦੇ ਨੇ ਵੀ ਇਹ ਧਰਨੇ ਵਿੱਚ ਮਰੇ ਅਤੇ ਫਿਰ ਇਹਨੂੰ ਬਾਅਦ ਵਿੱਚ ਸ਼ਹੀਦ ਬਣਾਈਏ ਅਤੇ ਬਾਅਦ ਵਿੱਚ ਗੌਰਮੈਂਟ ਦੇ ਕੋਲੋਂ ਰੱਜ ਕੇ ਰੁਪਈਏ ਲਈਏ। ਜਿਹੜਾ ਪਹਿਲਾਂ ਅੰਦੋਲਨ ਹੋਇਆ ਸੀ ਨਾ 2021 ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਨੇ ਇੱਦਾਂ ਹੀ ਕੀਤਾ। ਬੰਦਾ ਘਰੇ ਨਸ਼ਾ ਕਰਕੇ ਮਰ ਗਿਆ, ਸਪਰੇਅ ਪੀ ਕੇ ਮਰ ਗਿਆ, ਕੋਈ ਆਪਣੇ ਘਰ ਵਾਲੀ ਨਾਲ ਲੜਿਆ ਉਹ ਮਰ ਗਿਆ, ਇਹ ਜਾ ਕੇ ਉਹਨੂੰ ਧਰਨੇ ਵਿੱਚ ਚੱਕ ਕੇ ਲੈ ਗਏ, ਆਹ ਦੇਖੋ ਜੀ ਕਿਸਾਨ ਮਰ ਗਿਆ। ਕੋਈ ਇਮਾਨਦਾਰੀ ਹੈ ਇਹ? ਜਿਹੜੇ punjab ਨੂੰ ਕਹਿੰਦੇ ਗੁਰਾਂ ਦੇ ਨਾਂ 'ਤੇ ਜੀ ਰਿਹਾ, ਜਿੱਥੇ ਗੁਰੂ ਸਾਹਿਬ ਦੀ ਬਾਣੀ ਦਾ ਬੋਲਬਾਲਾ ਹੈ, ਕੋਈ ਸ਼ਰਮ ਹੈ ਮਾੜੀ ਮੋਟੀ? ਅਤੇ ਨਾਲ ਅਸੀਂ ਸਿੱਖ ਸ਼ਬਦ ਲਾਇਆ ਹੋਇਆ, ਅਸੀਂ ਸਿੰਘ ਹਾਂ ਜੀ, ਸਾਡਾ ਅੰਮ੍ਰਿਤ ਛਕਿਆ ਹੋਇਆ। ਯਾਰ ਕਿੰਨਾ ਕੁ ਝੂਠ ਬੋਲੋਗੇ, ਕਿੰਨਾ ਗੁੰਮਰਾਹ ਕਰੋਗੇ ਤੁਸੀਂ ਆਮ ਲੋਕਾਂ ਨੂੰ? ਪਹਿਲਾਂ ਵੀ ਇਹਨਾਂ ਨੇ ਇੱਦਾਂ ਹੀ ਕੀਤਾ। ਇੱਕ ਹੋਰ ਗੱਲ ਦੱਸਣੀ ਹੈ, ਜਿਹੜਾ 750 ਬੰਦਾ ਦਿੱਲੀ ਧਰਨੇ ਵਿੱਚ ਮਰਿਆ ਸੀ ਨਾ, ਉਹਨਾਂ ਵਿੱਚੋਂ ਮੈਂ ਕਹਿੰਦਾ 100-200 ਨੂੰ ਛੱਡ ਕੇ ਬਾਕੀ ਉਹ ਸੀ ਜਿਹੜੇ ਮਰਨ ਵਾਲੇ ਸੀ।
ਉਹ ਉੱਥੇ ਚੱਕ ਕੇ ਲੈ ਗਏ ਤੇ ਜਾ ਕੇ ਇੱਕ ਪਿੰਡਾਂ ਵਿੱਚ ਮਰ ਗਏ। ਇਹ ਕਿਸਾਨ ਸ਼ਹੀਦ ਹੈ ਜੀ, ਇਹ ਫਿਰ ਇੱਦਾਂ ਬਣਾਤਾ। ਜਿਹੜੇ ਉਦੋਂ ਮਰੇ ਸੀ ਨਾ, ਉਦੋਂ ਵੀ ਇੱਦਾਂ ਸ਼ੱਕ ਪੈਂਦਾ ਵੀ ਇਹਨਾਂ ਨੇ ਗੌਰਮੈਂਟ ਤੋਂ ਤਾਂ ਪੈਸੇ ਲੈ ਲਏ ਉਹਨਾਂ ਦੇ ਨਾਂ 'ਤੇ, ਪਰ ਜਿਹੜੇ ਮਰੇ ਸੀ ਉਹਨਾਂ ਦੇ ਪੱਲੇ ਕੁਛ ਨਹੀਂ ਪਿਆ। ਇਹ ਕਰਤੂਤਾਂ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹਨਾਂ ਦੀਆਂ। ਕੋਈ ਯਾਰ ਗਰੀਬ ਮਰਿਆ, ਕੋਈ ਸੱਥ ਥੱਲੇ ਆ ਗਿਆ, ਕਿਸੇ ਦੇ ਖੇਤ ਵਿੱਚ ਕਿਸੇ ਸੱਪ ਨੇ ਡੰਗ ਮਾਰਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦੀ ਪਟੇ ਵਿੱਚ ਬਾਂਹ ਆ ਗਈ, ਕੋਈ ਬੋਰ ਦੇ ਟੋਏ ਵਿੱਚ ਡਿੱਗ ਪਿਆ, ਕਿਸੇ ਦੀ ਡਰੰਮੇ ਵਿੱਚ, ਹੜੰਬੇ ਵਿੱਚ, ਕੋਈ ਕੰਬਾਈਨ ਵਿੱਚ ਆ ਗਿਆ, ਉਹ ਗਰੀਬ ਮਜ਼ਦੂਰ ਸੀ। ਉਹਨਾਂ ਬਾਰੇ ਕਦੇ ਕੋਈ ਗੱਲ ਕੀਤੀ ਹੈ? ਗੌਰਮੈਂਟ ਤੋਂ ਮੁਆਵਜ਼ਾ ਮੰਗਿਆ ਕਦੇ? ਕਦੇ ਹੋਈ ਇਹੋ ਜਿਹੀ ਦਇਆ ਆਈ ਕਦੇ? ਪਰ ਨਹੀਂ, ਅਸੀਂ ਬੇਸ਼ਰਮ ਹਾਂ, ਅਸੀਂ ਜਿਹੜੀ ਸਹੀ ਗੱਲ ਉਹ ਕਰਨੀ ਨਹੀਂ। ਜਾਣੀ ਕਿ ਕੁੱਲ ਮਿਲਾ ਕੇ ਕਹਿ ਲਓ ਜਿਹੜਾ ਅੰਦੋਲਨ ਚੱਲ ਰਿਹਾ ਪੂਰਾ ਗੰਦ ਪਾ ਰਹੇ ਨੇ ਇੰਡੀਆ ਦੇ ਵਿੱਚ। ਇੰਨਾ ਗੰਦ ਪਾ ਕੇ ਇਹ ਆਲ ਵਰਲਡ ਦੇ ਵਿੱਚ ਦੱਸਣਾ ਚਾਹੁੰਦੇ ਕਿ ਸਿੱਖ ਕੌਮ ਕਿਹੋ ਜਿਹੀ ਹੁੰਦੀ ਹੈ, ਇਹ ਦੱਸਣਾ ਚਾਹੁੰਦੇ ਆ। ਇਸੇ ਕਰਕੇ ਜਰਾਇਮ ਪੇਸ਼ਾ ਕੌਮ, ਸਾਡੀ ਕੌਮ 'ਤੇ ਟੈਗ ਲੱਗਾ ਹੋਇਆ, ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਲੱਗਾ ਹੋਇਆ। ਮੈਂ ਜਿਹੜੀ ਬੇਨਤੀ ਕੀਤੀ ਹੈ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ, ਗੌਰ ਕਰਿਓ ਵੀ ਵਾਕਈ ਇਹ ਕਿਸਾਨੀ ਅੰਦੋਲਨ ਹੈ ਜਾਂ ਇਲੈਕਸ਼ਨਾਂ ਤੋਂ ਪਹਿਲਾਂ ਅੱਗ ਲਾਉਣ ਵਾਸਤੇ ਇਹ ਲੁੰਗ ਲਾਣਾ ਇਕੱਠਾ ਕੀਤਾ ਗਿਆ। ਇਹ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਦੋਂ ਕੋਈ ਮੈਨੂੰ ਫੋਨ ਕਰਦਾ ਤੁਸੀਂ ਕਿਸਾਨ ਵਿਰੋਧੀ ਹੋ, ਨਹੀਂ ਭਰਾਵੋ, ਕਿਸਾਨ ਵਿਰੋਧੀ ਨਹੀਂ। ਕਿਸਾਨ ਤਾਂ ਧਰਨੇ ਵਿੱਚ ਗਏ ਹੀ ਨਹੀਂ, ਤਾਂ ਹੁੱਲੜਬਾਜ਼ ਗਏ ਨੇ। ਜਿਹੜੇ ਘਰੇ ਵਿਹਲੜ ਬੈਠੇ ਨੇ, ਜਿਨ੍ਹਾਂ ਕੋਲੇ ਕਹਿ ਲਈਏ 25-30 ਲੱਖ ਦੀ ਫਸਲ ਹੋ ਜਾਂਦੀ ਹੈ ਅਤੇ ਵਿਹਲੇ ਹੁੰਦੇ ਨੇ, ਉਹ ਲੋਕ ਨੇ ਇਹ। ਅਸਲ ਕਿਰਤੀ ਲੋਕ, ਅਸਲ ਕਿਸਾਨ ਲੋਕ ਤਾਂ ਜਾਂਦੇ ਹੀ ਨਹੀਂ, ਉਹਨਾਂ ਦਾ ਟਾਈਮ ਹੀ ਨਹੀਂ ਮਿਲਦਾ ਧਰਨਿਆਂ ਵਿੱਚ ਜਾਣ ਦਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।